ਇਸ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਪਰसों ਦੀ ਪ੍ਰੈਸ ਦੇ ਵਿੱਚ ਇਹ ਆਡਰ ਦਿੱਤੇ ਆ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਯਾਜ ਦੁਕਾਨ ਨਹੀਂ ਲਾਊਗਾ ਉੱਥੇ ਹਸਪੀਟਲ ਹੈ ਨਾਲ ਸਕੂਲ ਆ ਉੱਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ ਪੈਸੇ ਲੈ ਕੇ ਉੱਥੇ ਦੁਕਾਨਾਂ ਲਵਾ ਰਹੇ ਆ ਠੇਕੇਦਾਰ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਮੈਂ ਨਹੀਂ ਲੋਕਾਂ ਦਾ ਜਵਾਬ ਦੇਈਆਂ ਕਾਰਪੋਰੇਸ਼ਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਥੋਂਦੇ ਆ ਤਾ ਉਹ ਆਜੀ ਕਿਸੇ ਰਾਜਨੀਤਿਕ ਲੋਕਾਂ ਦੇ ਮਗਰ ਲੱਗ ਕੇ ਉਥੇ ਸਟੰਡ ਕਰ ਰਹੇ ਆ ਮੈਨੂੰ ਕੋਈ ਸਾਕੀ ਚੇੜਨੀ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀ ਆ ਮੈਂ ਲੋਕਾਂ ਨੂੰ ਪਤਾ ਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸਾਂਘੀਆਂ ਸੀਗੀਆਂ ਅੱਜ ਤਰਾ ਇਹਨਾਂ ਦੇ ਨਾਲ ਤੁਸੀਂ ਇਹ ਘਰਨੇਵਾਜੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾ ਨੂੰ ਤੇ ਮੇਰੇ ਕੰਮਾਂ ਨੂੰ ਕਰੋੜਾਂ ਰੁਪਇਆ ਲੁੱਟ ਗਿਆ ਸਾਲ ਦਾ ਔਰ ਇੱਕ ਉਹ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹ ਨਹੀਂ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਨੇ ਕਹੇ ਤੇ ਸੀ ਗਰਾਊਂਡ ਦੇ ਵਿੱਚ ਕੁਝ ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਨੇਵਾਜੀ ਹੋ ਰਹੀ ਆ ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਕਿ ਇਹ ਜਿਹੜਾ ਸਟੰਟ ਰਚਿਆ ਜਾ ਰਿਹਾ ਇਹ ਸਾਰਾ ਰਾਜਨੀਤਿਕ ਸਟੰਟ ਆ ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਪਰसों ਦੀ ਪ੍ਰੈਸ ਦੇ ਵਿੱਚ ਇਹ ਆਰਡਰ ਕੀਤੇ ਆ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਯਾਇਜ਼ ਦੁਕਾਨ ਨਹੀਂ ਲਾਊਗਾ ਗਰੇਸੀ ਦੇ ਅੰਦਰ ਅਗਰ ਹਰ ਸਾਲ ਦੀ ਤਰ੍ਹਾਂ ਦਸਹਿਰਾ ਗਰਾਊਂਡ ਦੇ ਅੰਦਰ ਕੋਈ ਠੇਕਾ ਹੁੰਦਾ ਵਾ ਤਾਂ ਠੇਕਾ ਉਹ ਅੰਦਰ ਦਾ ਵਾ ਉਹ ਨਾ ਕਿ ਸੜਕ ਦੇ ਉੱਪਰ ਦਾ ਲੋਕਾਂ ਦੀ ਉਹ ਐਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ ਮੇਰੇ ਕੋ ਹਲਕਾ ਸੈਂਟਰ ਦਾ ਮੈਂ ਸੇਵਾਦਾਰਾਂ ਲੋਕ ਆਉਂਦੇ ਆ ਪਬਲਿਕ ਆਉਂਦੀ ਆ ਕਿ ਕੱਲ ਕੋਈ ਰੱਬ ਨਾ ਕਰੇ ਇੱਥੋਂ ਐਂਬੂਲੈਂਸ ਨਿਕਲਣੀ ਹੋਵੇ ਉਹ ਜੀ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ ਉਥੇ ਹਸਪੀਟਲ ਲੈ ਨਾਲ ਸਕੂਲ ਆ ਉਹ ਉਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ ਪੈਸੇ ਲੈ ਕੇ ਉਥੇ ਦੁਕਾਨਾਂ ਲਵਾ ਰਹੇ ਆ ਠੇਕੇਦਾਰ ਮੈਂ ਉਹਨਾਂ ਨੂੰ ਤੁਹਾਡੇ ਲਈ ਇਹ ਗੱਲ ਤੁਹਾਡੇ ਧਿਆਨ ਚ ਲਿਆਉਣੀ ਚਾਹਨਾ ਮੈਂ ਕਿ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਕੀਆਂ ਸਿੱਖ ਰਹੇ ਆ ਉਥੇ ਬੈਠੇ ਉਥੇ ਬਈ ਹਰ ਜਿਹੜਾ ਲੋਕਾਂ ਦਾ ਕੰਮ ਕੋਈ ਰੱਬ ਨਾ ਕਰੇ ਉਥੇ ਐਕਸੀਡੈਂਟ ਹੋਵੇ ਕੋਈ ਉਥੇ ਕਿਸੇ ਨੂੰ ਨਿਕਲਣਾ ਪੈ ਜਵੇ ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਿਹਾ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਰਹੀਆਂ ਇਸ ਗੱਲ ਦਾ ਲੋਕ ਮੇਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਤਾਂ ਮੈਂ ਵੀ ਲੋਕਾਂ ਦਾ ਜਵਾਬ ਦੇਈਆਂ ਕਾਰਪੋਰੇਸ਼ਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਥੋਂਦੇ ਆ ਤਾ ਉਹ ਅੱਜ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗ ਕੇ ਉਥੇ ਸਪੈਂਟ ਕਰ ਰਿਹਾ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉਥੋਂ ਦਸਹਰੇ ਦਾ ਉੱਥੇ ਉਹ ਸੋ ਲੋਕ ਵੀ ਕੋ ਛੱਜ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਠੇਕਾ ਦਿੰਦੇ ਆ ਸਾਲ ਦਾ ਉਹ ਲੋਕ ਵੀ ਅੱਜ ਉਹ ਧਰਮ ਦੀ ਆੜ ਲੈ ਕੇ ਉਹ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ ਪਰ ਮੈਂ ਲੁਧਿਆਣਾ ਵਾਸੀ ਜਾਂਦੇ ਆ ਪੰਜਾਬ ਵਾਸੀ ਜਾਂਦੇ ਆ ਮੈਂ ਮੈਨੂੰ ਕੋਈ ਆਪਣੀ ਭਗਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਨਾਤਨ ਧਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀ ਆ ਮੈਂ ਲੋਕਾਂ ਨੂੰ ਪਤਾਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਇਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸੀ ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ ਇਹ ਨਾ ਸਿੱਖੋ ਜਦੋਂ ਮੈਂ ਲੋਕਾਂ ਦੇ ਨਾਲ ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ 1000 2000 ਇਹਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲਟਾਉਣਾ ਚਾਹਦੇ ਹੋ ਆਪਣੀ ਸ਼ਹਿ ਦੇ ਧੱਲੇ ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ ਇਹਨਾਂ ਠੇਕੇਦਾਰਾਂ ਦੇ ਨਾਲ ਝੋਡੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ ਅੱਜ ਤੱਕ ਇਹਨਾਂ ਦੇ ਨਾਲ ਤੁਸੀਂ ਇਹ ਧਰਮੇਬਾਜ਼ੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾ ਨੂੰ ਤੇ ਮੇਰੇ ਕੰਮਾਂ ਨੂੰ ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ ਰਾਜਨੀਤੀ ਰੋਟੀਆਂ ਨਾ ਸਿੱਖੋ ਧਰਮ ਦੀ ਆਦ ਲੈ ਕੇ ਨਾ ਕੋਈ ਜਾਤ ਪਾਤ ਦੀ ਆਦ ਲੈ ਕੇ ਜਾਤ ਸਭ ਦੀ ਇੱਕੋ ਹੀ ਆ ਮਾਨਸ ਦੀ ਜਾਤ ਸਭ ਨਾਲ ਉੱਤਮ ਜਿਹੜਾ ਬੰਦਾ ਇਨਸਾਨੀਅਤ ਤੌਰ ਤੇ ਕੰਮ ਕਰਦਾ ਉਹਦੀ ਜਾਤ ਹੀ ਉੱਚੀ ਆ ਬਾਕੀ ਜਿਹੜਾ ਕੋਈ ਸ਼ਤਾਨੀ ਜਾਂ ਰਾਜਨੀਤੀ ਦੀਆਂ ਰੋਟੀਆਂ ਸਿੱਖਦੇ ਉੱਤੇ ਮੈਂ ਨੇ ਮੇਰੇ ਕਲਾਬ ਇਹ ਪਬਲਿਕ ਜਾਂਦੀ ਆ ਮੈਂ ਪਬਲਿਕ ਦੇ ਨਾਲ ਆ ਮੈਂ ਕਿਸੇ ਗਰੀਬ ਨੂੰ ਨਹੀਂ ਲੁੱਟਣ ਦੇਣਾ ਆਪਣੇ ਹਲਕੇ ਦੇ ਅੰਦਰ ਮੈਂ ਕਿਸੇ ਗਰੀਬ ਤੋਂ 2000 ਰੁਪਇਆ ਪਰ ਦੁਕਾਨ ਦਾ ਨਹੀਂ ਲੈਣ ਦੇਣਾ ਜੋ ਕੰਮ ਹੈਗਾ ਵਾ ਗਰੀਬ ਨੂੰ ਫ੍ਰੀ ਲਵਾਓ ਗਰੀਬ ਦਾ ਜਿਹੜਾ ਕੰਮ ਆ ਤੁਹਾਡਾ ਸਰਤਾਂ ਦੇ ਉੱਤੇ ਕੋਈ ਝੇਕਾ ਨਹੀਂ ਦੇਣਦਾ ਨਾ ਦ੍ਰਿਸ਼ੀ ਗਰਾਉਂਡ ਦੇ ਜਿਹੜੇ ਸੰਸਥਾ ਵਾਲੇ ਕਰੋੜਾਂ ਰੁਪਇਆ ਲੁੱਟ ਗਏ ਆ ਸਾਲ ਦਾ ਔਰ ਇੱਕੋ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹਨੇ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਦੇ ਚਾਹੇ ਤੇ ਔਰ ਮੈਂ ਦੱਸਣਾ ਚਾਹਣਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਜਿਹੜੇ ਕੱਢਦੇ ਫਿਰਦੇ ਆ ਚਾਹੇ ਭਾਜਪਾ ਦੇ ਆਗੂ ਆ ਚਾਹੇ ਕਾਂਗਰਸੀਏ ਉੱਥੇ ਬੱਟੇ ਆ ਪਰ ਮੈਂ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦ੍ਰਿਸ਼ਟੀ ਵਾਲੇ ਸੰਤਾਂ ਵਾਲੇ ਬੈਠੇ ਆ ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆਰ ਨਾਲੋ ਸੇਵਾ ਕਰਕੇ ਦਿਖਾਓ ਸੇਵਾ ਗਰੀਬ ਦੀ ਚਿੱਤੀ ਚੰਗੀ ਹੁੰਦੀ ਆ ਕਿਸੇ ਪੈਸੇ ਜਾਂ ਠੇਕੇਦਾਰ ਦੀ ਸੇਵਾ ਨਹੀਂ ਹੁੰਦੀ ਔਰ ਫੋਰਸ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮਲਾਜਮ ਆ ਜਿਹੜਾ ਅੱਜ ਮੇਰੇ ਤੇ ਇਲزام ਲਾ ਰਿਹਾ ਮੈਂ ਇਹਦੀ ਵੀ ਵਿਜੀਲੈਂਸ ਇਨਕੁਆਰੀ ਕਰਾਂਗਾ ਔਰ ਮਾਨ ਹਮੀਦਾ ਆਪਣੇ ਵੱਲੋਂ ਦਾਵਾ ਇਹਦੇ ਉੱਤੇ ਕੋਰਟ ਦੇ ਵਿੱਚ ਕਰੂੰਗਾ ਔਰ ਉਹ ਤੇ ਆ ਕੇ ਜਵਾਬ ਦੇਵੇ ਮੈਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਮੈਂ ਹਲਕਾ ਸੈਂਟਰ ਦਾ ਸੇਵਾਦਾਰਾਂ ਲੋਕਾਂ ਦਾ ਸੇਵਾਦਾਰਾਂ ਗਰੀਬਾਂ ਦਾ ਸੇਵਾਦਾਰਾਂ ਮੈਂ ਗਰੀਬ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਹੈ ਜੋ ਕਾਨੂੰਨ ਕਹਿੰਦਾ ਵਾ ਜੋ ਡਿਪਟੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ ਸ਼ਰਤਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ ਇਹ ਕੰਮ ਜਿਹੜਾ ਰਾਜਨੀਤੀ ਰੋਟੀਆਂ ਦੇ ਤੌਰ ਤੇ ਨਾ ਸਿੱਖੋ ਸੇਵਾ ਭਾਵਨਾ ਨਾਲ ਮੈਂ ਖਾਸ ਕਰਕੇ ਜਿਹੜੇ ਭਾਟਾ ਵਾਲੇ ਦੇ ਕਾਂਗਰਸੀਏ ਅੱਜ ਉੱਥੇ ਇਸ ਗੱਲ ਨੂੰ ਇੱਕ ਧਾਰਮਿਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ ਮੇਰੇ ਨਾਲ ਵੱਡਾ ਤੁਸੀਂ ਕੋਈ ਜਾਦਾ ਧਰਮ ਦੇ ਆਗੂ ਨਹੀਂ ਹੈਗੇ ਤੁਸੀਂ ਠੇਕੇਦਾਰਾਂ ਦੇ ਬੰਦੇ ਹੋ ਠੇਕੇਦਾਰੀ ਦੇ ਨਾਲ ਬੈਠੋ ਧਰਮ ਦੀ ਆੜ ਨਾ ਲਓ ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਟਾਇਆ ਵਾ ਐਨੇ ਤੇ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸਾਂਝੇ ਕਰਨੇ ਚਾਹੁੰਦਾ ਸੀਗਾ ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾਅ ਨੂੰ ਮੇਰੇ ਕੰਮਾਂ ਨੂੰ ਇਹਨਾਂ ਰਾਜਨੀਤੀ ਲੋਕਾਂ ਨੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਗਿਰਦਿਆ ਐਨੀਆਂ ਕੁ ਬੇਨਤੀਆਂ ਮੈਂ ਕਰੀਆਂ ਜੀ ਤੁਹਾਡੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਲੁਧਿਆਣਾ ਵਾਸੀਆਂ ਨਾਲ ਔਰ ਮੈਂ ਬਹੁਤ ਜਲਦੀ ਇਸ ਗੱਲ ਦਾ ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਕੇਕੇ ਲੈਂਦਾ ਔਰ ਜਿਹੜੇ ਅੱਜ ਇਹ ਉੱਥੇ ਦੇ ਸੰਸਥਾ ਵਾਲੇ ਆ ਗ੍ਰੇਸੀ ਡਰਾਉਣ ਦੇ ਜਿਹੜੇ ਅੱਜ ਇਹ ਰਾਜਨੀਤੀ ਰੋਟੀਆਂ ਧਰਨੇ ਦੇ ਰੂਪ ਦੇ ਵਿੱਚ ਸਰਕਾਰ ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ ਜੈਲ 시리 राम ਸਸੀ ਕਾਲ